ਹੁਣ ਲੋੜਵੰਦ ਪਰਿਵਾਰਾਂ ਨੂੰ ਬਾਬਾ ਜੀ ਵੱਲੋਂ ਨੇ ਗਰੁੱਪ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ ਬਸਤਰ ਦਿੱਤੇ ਜਾਣੇ ਹਨ। ਸਭ ਤੋਂ ਪਹਿਲਾਂ ਅਸੀਂ ਪਾਠੀਆਂ ਦੀ ਜੋ ਮਰਿਆਦਾ ਹੈ, ਆਪਾਂ ਉਹਨਾਂ ਨੂੰ ਸਰੋਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਅਗਲੇ ਪ੍ਰੋਗਰਾਮ ਦੇਖਾਂਗੇ। ਆ ਜਾ ਵੀ ਦੀਪਾ ਸਿੰਘ, ਬਾਕੀ ਪਾਠੀ ਪੁੱਠੀ ਦੀ ਹੱਥ ਆ ਜਾ। ਬਾਬਾ ਜੀ ਨੂੰ ਅੱਗੇ ਆ ਜਾ, ਇਕੱਲਾ ਹੀ ਆ ਜਾ, ਤਾਂ ਕੀ ਆ ਤੂੰ ਬਹੁਤ ਆ। ਹਾਂ, ਆਓ ਜੀ ਸਾਹਿਬ, ਆਓ ਬਾਬਾ ਜੀ, ਆਓ ਜੀ, ਤੁਸੀਂ ਪਾਓ। ਸੋ ਨਿਹਾਲ, ਸਤਿ ਸ੍ਰੀ ਅਕਾਲ। ਦੂਜੇ ਗ੍ਰੰਥੀ ਦਾ ਵੀ ਪਾ ਦਿਓ ਜੀ ਇਹਨਾਂ ਨਾਲ। ਬਾਬੇ ਜੀਤੇ ਦਾ ਵੀ ਤੁਹਾਨੂੰ ਦਿੰਦੇ ਆ ਭਾਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਜੀ, ਤੁਸੀਂ ਉਹਨਾਂ ਦਾ ਸਰੋਪਾ ਬਾਅਦ ਦੇ ਵਿੱਚ ਪਾ ਲਿਓ। ਤੁਸੀਂ ਸਰਪੰਚ ਸਾਹਿਬ ਆਓ, ਤੁਸੀਂ ਆਓ ਜੀ। ਸਰਪੰਚ ਸਾਹਿਬ ਸਾਡੇ ਨਗਰ ਦੇ ਆਗੂ ਨੇ, ਇਹਨਾਂ ਦੀ ਬਾਬਾ ਜੀ ਵੱਲੋਂ ਸਨਮਾਨਿਤ ਕੀਤਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਇੱਕ ਸਰੋਪਾ ਉਹ ਸਬਜ਼ੀ ਵਾਲੇ ਜੀ ਆਪਣੇ ਪਰਿਵਾਰ ਨੂੰ ਜਿਨ੍ਹਾਂ ਨੇ ਸਬਜ਼ੀ ਦਿੱਤੀ ਹੈ, ਸਬਜ਼ੀ ਦੀ ਸੇਵਾ ਕੀਤੀ। ਆਓ ਗੁੱਡੀ, ਅੱਜ ਤੁਸੀਂ ਅੱਜ ਬੱਚੇ ਆਓ, ਆ ਜਾਓ, ਆ ਜਾਓ। ਜਗਜੀਤ ਸਿੰਘ ਹੈ ਜੀ ਇੱਥੇ, ਤੁਸੀਂ ਆ ਜਾਓ, ਕੋਈ ਗੱਲ ਨਹੀਂ। ਜਗ ਸੰਗ ਦਾ ਸੰਗ ਦੇ ਕਿਉਂ ਆ? ਕੋਈ ਗੱਲ ਨਹੀਂ, ਸੇਵਾ ਕੀਤੀ ਹੈ। ਆ ਜਾਓ, ਜਗਜੀਤ ਸਿੰਘ ਬੁਲਾ ਲਓ। ਸਰਪੰਚ ਸਾਹਿਬ ਆਓ ਤੁਸੀਂ, ਬਾਬਾ ਜੀ ਨੂੰ ਸਨਮਾਨ ਕਰੋ। ਇਹਨੇ ਅੱਜ ਜਗਜੀਤ ਸਿੰਘ ਆ ਜਾਂਦਾ ਗਾ। ਆ ਪੂਰੀ ਕਾਲੀ ਪੂਰੀ ਕਾਲੀ ਪੂਰੀ ਆ ਪੂਰੀ ਕਾਲੀ। ਸਾਡੇ ਸਰਪੰਚ ਸਾਹਿਬ ਬਾਬਾ ਜੀ ਨੂੰ ਸਨਮਾਨਿਤ ਕਰ ਰਹੇ ਹਨ, ਜਿਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਪ੍ਰਭਾਵ ਵਿੱਚ, ਇਸ ਸਥਾਨ ਦੀ ਸੇਵਾ ਕਰ ਰਹੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਓ ਜੀ, ਗੁਰਮੁਖ ਪਰਿਵਾਰ ਜਿਹਨੇ ਸਬਜ਼ੀ ਦੀ ਸੇਵਾ ਕੀਤੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲੀ ਸੇਵਾ ਜੀ ਅਮ, ਆਓ ਜੀ ਲੋੜਵੰਦ ਪਰਿਵਾਰ। ਮੇਰ ਸਿੰਘ ਆ ਜਾਓ ਭਾਈ, ਮੇਰ ਸਿੰਘ। ਲੋੜਵੰਦ ਪਰਿਵਾਰਾਂ ਨੂੰ ਗੁਲਾਬ ਕਹੀ ਇਹਨਾਂ ਨੂੰ, ਗੁਲਾਬ ਸਿੰਘ।
ਲਿਆਓ ਬੇਟੇ, ਉਹ ਲਿਫਾਫੇ ਦਿਓ ਨਾ ਮੈਨੂੰ।
ਆ ਜਾਓ, ਆ ਜਾਓ। ਇਹਨਾਂ ਦੇ ਨਾਲ ਭਾਈ ਸਾਹਿਬ ਭਾਈ ਮੇਰ ਸਿੰਘ, ਜੋ ਕਿ ਲੋੜਵੰਦ ਪਰਿਵਾਰ ਹਨ। ਕੋਈ ਨਹੀਂ। ਹੋਰ ਵੀ ਆ ਜਾਓ ਭਾਈ, ਜੋ ਮਾਈਆਂ ਆਈਆਂ ਨੇ ਉਹ ਵੀ ਲੈਣ ਚਾਹੁੰਦੇ ਪਰਿਵਾਰ ਦੇ ਜਿਹੜੇ, ਕਿਰਪਾ ਕਰਕੇ ਆਉਣ ਦੀ ਕਿਰਪਾਲਤਾ ਕਰੋ ਨੇੜੇ। ਮੇਰ ਸਿੰਘ ਨੂੰ ਅਤੇ ਇਹਨਾਂ ਦੇ ਘਰ ਵਾਲੀ ਨੂੰ, ਜੋ ਕਿ ਕੰਮਕਾਰ ਨਹੀਂ ਕਰ ਸਕਦੇ, ਸਾਰੇ ਗਰੀਬ ਪਰਿਵਾਰ ਹੈ, ਇਹਨਾਂ ਨੂੰ ਸਰੋਪਾ, ਇੱਕ ਸੂਟ ਤੇ ਮਾਤਾ ਜੀ ਨੂੰ ਸੂਟ ਦਿੱਤਾ ਜਾਂਦਾ ਬਾਬਾ ਜੀ ਵੱਲੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਜਾ ਗੁਲਾਬ ਸਿੰਘ, ਆਜਾ ਗੁਲਾਬ, ਆਜਾ, ਤੂੰ ਵੀ ਆਜਾ। ਗੁਲਾਬ ਸਿੰਘ ਆਓ ਜੀ। ਬੋਲੇ ਸੋ ਨਿਹਾਲ। ਹੈਂ? ਹਾਂ, ਉਹ ਪਰਜਾ ਦੇ ਘਰੋਂ ਖੜੀ ਆ ਉਹ ਬੀਬੀ, ਉਹਨਾਂ ਨੂੰ ਭੇਜੋ। ਤੇ ਜੱਗੀ ਬੁਲਾਈ ਜਾਂ ਤੂੰ ਬੁਲਾਈ, ਉਹ ਖੜੀ ਆ ਛੀਤੋ। ਰਾਮ ਕ੍ਰਿਸ਼ਨ ਦੇ ਘਰੋਂ ਫੜ ਕੇ ਬੋਲਦੇ ਤੂੰ ਕਹੋ ਜਾ ਜੋ ਭਾਈ ਛੂਟ। ਸਤਿ ਸ੍ਰੀ ਅਕਾਲ ਭਾਈ, ਆ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋਰ ਵੀ ਆ ਜਾਓ ਭਾਈ, ਜਗਦੇ ਕਿਉਂ ਤੁਸੀਂ? ਆ ਜਾਓ, ਆ ਜਾਓ, ਆਓ।
ਆਈ ਚੱਲੋ ਭਾਈ, ਸਾਰੇ ਉੱਠ ਕੇ ਆਈ ਚੱਲੋ।
ਆ ਜਾਓ, ਆ ਜਾਓ ਭਾਈ, ਗੁਰੂ ਦੀ ਸੇਵਾ ਸੇਵਾ ਲੈ ਲਓ, ਕੋਈ ਗੱਲ ਨਹੀਂ। ਲੋੜਵੰਦ ਪਰਿਵਾਰ ਨੇ, ਆ ਜਾਓ ਸਾਰੇ। ਆ ਪਿੱਛੇ ਇੱਕ ਅਜਮੇਰ ਸਿੰਘ ਦੀ ਕੁੜੀ ਬੈਠੀ ਸੀ ਬੇਰੀਆਂ ਵਾਲੇ ਪਰਿਵਾਰ ਚ, ਉਹਨਾਂ ਨੂੰ ਭੇਜ ਦਿਓ। ਆ ਜਾ ਕੁੜੇ ਤੂੰ ਵੀ। ਅਜਮੇਰ ਸਿੰਘ ਦੀ ਕੁੜੀ ਕਿੱਥੇ ਆ? ਭੇਜੋ ਉਹਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲੀ ਸੇਵਾ ਮਾਤਾ ਜੀ ਨੂੰ ਦਿਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਹੋ, ਸਾਰੀਆਂ ਸੰਗਤਾਂ ਨੂੰ ਬਾਬਾ ਜੀ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਗਰੀਬਾਂ ਲੋੜਵੰਦ ਪਰਿਵਾਰਾਂ ਵਾਸਤੇ ਸੂਟ, ਗਰਮ ਸੂਟ ਦਿੱਤੇ ਜਾਂਦੇ ਹਨ ਅਤੇ ਵੀਰਾਂ ਵਾਸਤੇ ਵੀ ਵਸਤਰ ਦਿੱਤੇ ਜਾਂਦੇ ਹਨ। ਹਾਂਜੀ, ਮਾਤਾ ਜੀ ਆ ਗਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੈ ਜਾਓ, ਲੈ ਜਾਓ ਭਾਈ, ਨਾਲ ਲੈ ਜਾਓ, ਫੜ ਕੇ ਲੈ ਜਾਓ ਮਾਤਾ ਜੀ ਨੂੰ। ਆ ਜਾਓ ਭਾਈ, ਆ ਜਾਓ। ਅਜਮੇਰ ਸਿੰਘ ਜੋ ਕਿ ਸਾਡੇ ਨਗਰ ਦੇ ਸੇਵਾਦਾਰ ਹਨ। ਸਤਿ ਸ੍ਰੀ ਅਕਾਲ। ਹੋਰ ਭਾਈ ਜੋ ਕੋਈ ਹੋਰ ਵੀ ਲੋੜਵੰਦ ਹੈਗੇ ਨੇ ਲੈ ਜਾਓ। ਮੈਂ ਬੋਲਿਆ ਗਾ ਅਜਮੇਰ ਸਿੰਘ ਦੇ ਘਰੋਂ, ਸ਼ੇਰੇ ਦੇ ਘਰੋਂ, ਬੇਰੀ ਵਾਲੇ ਪਰਿਵਾਰ ਦੇ ਵਿੱਚੋਂ ਬੋਲਿਆ ਸੀ ਮੈਂ। ਅਜੇ ਤੱਕ ਨਹੀਂ ਆਏ ਕੋਈ ਭਾਈ, ਨੂੰ ਦੱਸ ਦੇ ਕੋਲੇ ਬੈਠਾ ਕੋਈ ਜੇ। ਹੋਰ ਵੀ ਲੋੜਵੰਦ ਲੈ ਜਾਓ ਭਾਈ ਆ ਕੇ, ਕੋਈ ਜਗਨ ਸੰਗਲ ਦੀ ਲੋੜ ਨਹੀਂ, ਆ ਜਾਓ। ਆ ਜਾਓ ਭਾਈ, ਆ ਜਾਓ। ਮਹਿੰਦਰ ਸਿੰਘ ਆ ਜਾਓ, ਆ ਜਾਓ ਮਹਿੰਦਰ ਸਿੰਘ। ਇਹਨਾਂ ਨੂੰ ਜੈਂਟਸ ਜੈਂਟਸ ਹੈ ਜੀ। ਮਹਿੰਦਰ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਲਾ ਕਰਨ, ਚੜ੍ਹਦੀ ਕਲਾ ਬਖਸ਼ਣ। ਹਾਂ ਮਹਾਰਾਜ ਤੁਹਾਨੂੰ ਖੁਸ਼ੀਆਂ ਬਖਸ਼ਣ। ਨਾ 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 ਨਾ।
ਨਹੀਂ, ਗੁਰੂ ਜੀ ਹਜ਼ੂਰੀ ਚ ਆਪਾਂ ਪੈਰੀਂ ਹੱਥ ਨਹੀਂ ਲਾਉਣੇ ਕਿਸੇ ਦੇ, ਸਤਿਕਾਰ ਨਾਲ ਫਤਿਹ ਬੁਲਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਜੋ ਭਾਈ, ਆਜੋ। ਬਹੁਤ ਧੰਨਵਾਦ ਸਾਰੀਆਂ ਮਾਵਾਂ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋਰ ਵੀ ਆਜੋ ਭਾਈ, ਕੋਈ ਹੈ ਲੋੜਵੰਦ? ਆਜੋ, ਆਜੋ, ਆਜੋ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਗਰੁੱਪ ਦਾ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਸਾਰੇ ਲੋੜਵੰਦਾਂ ਨੂੰ।
ਨਾ ਭਾਈ, ਨਾ ਨਾ ਨਾ।
ਕੱਪੜੇ, ਗਰਮ ਕੱਪੜੇ, ਸਿਆਲੂ ਕੱਪੜੇ ਦਿੱਤੇ ਜਾਂਦੇ ਹਨ ਅਤੇ ਵੀਰਾਂ ਵਾਸਤੇ ਵੀ ਸੂਟ ਦਿੱਤੇ ਜਾਂਦੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋ ਗਿਆ ਜੀ। ਹੋਰ ਵੀ ਆ ਭਾਈ, ਹੋਰ ਆ ਜਾਓ ਕੋਈ ਤੇ ਹੋਰ ਲੈਣੇ ਹਨ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਆਪਾਂ ਫੇਰ ਵੀ ਕਿਤੇ ਪ੍ਰੋਗਰਾਮ ਬਣਾਵਾਂਗੇ। ਆਪਾਂ ਜੇ ਸ਼ੁਰੂ ਕਰ ਰਹੇ ਹਾਂ ਕੰਮ, ਬਹੁਤ ਪੈਸੇ ਬਾਹਰੋਂ ਆ ਰਹੇ ਨੇ, ਬਾਬਾ ਜੀ ਦਾ ਧੰਨਵਾਦ। ਕਿਤੇ ਵੱਡਾ ਪ੍ਰੋਗਰਾਮ ਹੋਵੇਗਾ। ਉਸ ਤੋਂ ਉਪਰੰਤ ਆਪਾਂ ਸਾਰੇ ਨਗਰ ਦੇ ਵਿੱਚ ਜਿੰਨੇ ਵੀ ਲੋੜਵੰਦ ਹੋਣਗੇ, ਉਹਨਾਂ ਦੀ ਹੋਰ ਮਦਦ ਕਰਾਂਗੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਬੇਨਤੀ ਹੈ ਸਾਰੇ ਸੱਜਣਾਂ ਨੂੰ, ਸਾਰੀ ਸੰਗਤ ਨੂੰ ਕਿ ਹੈਂ ਆਉਂਦੇ ਨੇ, ਆ ਜਾਓ ਭਾਈ, ਆ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਿੱਖ ਸੰਗਤਾਂ ਵੱਲੋਂ ਗੁਰੂ ਕੇ ਲੰਗਰ ਤਿਆਰ ਹਨ। ਸਾਰੀਆਂ ਸੰਗਤਾਂ ਨੇ
ਨਹੀਂ ਆ ਸਕਿਆ, ਉਹਨਾਂ ਨੂੰ ਆਪਾਂ ਘਰੇ ਪਹੁੰਚਾ
ਹਾਂ, ਜੇ ਕੋਈ ਪਰਿਵਾਰ ਇੱਥੇ ਨਹੀਂ ਵੀ ਪਹੁੰਚ ਸਕਿਆ, ਕਿਰਪਾ ਕਰਕੇ ਆਪਾਂ ਦੱਸ ਦਿਓ ਭਾਈ, ਤੁਸੀਂ ਦੱਸ ਸਕਦੇ ਹੋ, ਆਪਾਂ ਨੂੰ ਘਰੇ ਵੀ ਪਹੁੰਚਾ ਦਿਆਂਗੇ, ਕੋਈ ਬਾਤ ਨਹੀਂ। ਪੈਸੇ ਕੱਪੜੇ ਬਹੁਤ ਨੇ ਜੀ, ਆਪਾਂ ਤਾਂ ਅੱਗੇ ਵੀ ਵੰਡੇ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਭਾਈ ਆਪਾਂ ਘਰੇ ਪਹੁੰਚਾ ਦਿਆਂਗੇ। ਦੱਸ ਦਿਓ ਸਾਨੂੰ, ਬਾਬਾ ਜੀ ਨੂੰ ਦੱਸ ਦਿਓ, ਕੋਈ ਲੋੜਵੰਦ ਪਰਿਵਾਰ ਹੋਵੇ, ਉਹਨਾਂ ਦੀ ਮਦਦ ਲਈ ਤਿਆਰ ਨੇ। ਸੋ ਹੁਣ ਗੁਰੂ ਕੇ ਲੰਗਰ ਤਿਆਰ ਨੇਗੇ, ਸਾਰੀਆਂ ਸੰਗਤਾਂ ਨੇ ਜਲ ਪਾਣੀ ਛਕ ਕੇ ਜਾਣਾ ਹੈ ਤੇ ਪਹਿਲਾਂ ਭੈਣਾਂ ਜਾਣਗੀਆਂ ਤੇ ਅਗਲਿਆਂ ਤੋਂ ਉਪਰੰਤ ਫਿਰ ਵੀਰ ਜਾਣਗੇ। ਗੁਰੂ ਕੇ ਲੰਗਰ ਤਿਆਰ ਨੇ, ਪੰਗਤਾਂ ਦੇ ਵਿੱਚ ਆਪਣਾ ਕਾਹਲ ਨਹੀਂ ਕਰਨੀ। ਸਾਰੀਆਂ ਸੰਗਤਾਂ ਨੇ ਗੁਰੂ ਜਸ ਕਰਦੇ ਹੋਏ ਲੰਗਰ ਛਕ ਕੇ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੀ ਗੋਦ ਦੇ ਵਿੱਚ ਬੈਠਣ ਦਾ ਸਮਾਂ ਬਖਸ਼ਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਨੂੰ ਬੇਨਤੀ ਹੈ ਕਿ ਭਾਈ ਜੇ ਕੋਈ ਪਰਿਵਾਰ ਰਹਿ ਗਿਆ ਹੋਵੇ ਨਾ, ਉਹ ਦਾਸ ਕੋਲੋਂ ਬਾਅਦ ਦੇ ਵਿੱਚ ਵੀ ਪ੍ਰਾਪਤ ਕਰ ਸਕਦੇ ਹੋ, ਜਾਂ ਕੋਈ ਨਹੀਂ ਆ ਸਕਿਆ ਤਾਂ ਉਹਨੂੰ ਆਪਾਂ ਘਰੇ ਵੀ ਪਹੁੰਚਾ ਦੇਵਾਂਗੇ। ਤੋ ਇਸ ਬੇਨਤੀ ਨੂੰ ਵੀ ਪ੍ਰਵਾਨ ਕਰਨਾ। ਤੇ ਨਾਲ ਸੰਗਤਾਂ ਨੂੰ ਬੇਨਤੀ ਹੈ ਕਿ ਜੀ ਇੱਕ ਤੇ ਜੀ ਅਨਹਦ ਚੈਨਲ ਤੇ ਵੀਡੀਓ ਪਊਗੀ, ਦੂਸਰੀ Lotay Tv ਤੇ ਵੀਡੀਓ ਪਊਗੀ, ਜਿਨ੍ਹਾਂ ਨੇ ਦੇਖਣੀ ਹੋਈ ਦੇਖ ਸਕਦੇ ਹੋ। ਬਾਕੀ ਦਾ ਭਾਈ ਇਹ ਸਤਿਗੁਰੂ ਜੀਆਂ ਦੀ ਰਹਿਮਤ ਕਿਰਪਾ ਸਦਕਾ ਇਹ ਬਾਹਰੋਂ ਦੇਸਾਂ ਵਿਦੇਸ਼ਾਂ ਚੋਂ ਜਿੰਨੇ ਵੀ ਬੱਚੇ ਗਏ ਹਨ, ਅਰਦਾਸਾਂ ਬੇਨਤੀਆਂ ਦੇ ਨਾਲ ਉਹ ਜੁੜੇ ਹੋਏ ਨੇ ਦਾਸ ਦੇ ਨਾਲ। ਉਹਨਾਂ ਦਾ ਉਪਰਾਲਾ ਹੈ ਕਿ ਰਲ ਕੇ ਉਹਨਾਂ ਨੇ ਕਿਹਾ ਸੀ ਵੀ ਆਪਾਂ ਗਰੀਬ ਪਰਿਵਾਰਾਂ ਨੂੰ ਸੇਵਾ ਕਰਨੀ ਹੈ, ਤੇ ਜੇ ਕੋਈ ਗਰੀਬ ਪਰਿਵਾਰ ਹੁੰਦਾ, ਜਿੱਥੇ ਵੀ ਲੋੜ ਹੈ, ਉਹ ਦਾਸ ਨਾਲ ਕੰਟੈਕਟ ਕਰ ਸਕਦਾ ਹੈ ਤੇ ਆਪਣੇ ਗਰੁੱਪ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਤੇ ਸਤਿਗੁਰੂ ਜੀ ਚੜ੍ਹਦੀਆਂ ਕਲਾ ਰੱਖਣ ਗਰੁੱਪ ਵਾਲਿਆਂ ਨੂੰ ਵੀ, ਜਿਨ੍ਹਾਂ ਨੇ ਸੇਵਾ ਭੇਜੀ ਵੱਧ ਚੜ੍ਹ ਕੇ। ਤੇ ਦਾਸ ਦਾ ਗਰੁੱਪ ਬਣਿਆ ਚੰਡੀ ਦੀ ਵਾਰ। ਆਪ ਜੀ ਜਾਣਦੇ ਹੋ ਕਿ ਜੋ ਫੇਸਬੁੱਕ ਤੇ ਪੇਜ ਚੱਲਦਾ ਉਹ ਵੀ ਚੰਡੀ ਦੀ ਵਾਰ, ਜੋ YouTube ਤੇ ਚੱਲਦਾ ਉਹ ਵੀ ਚੰਡੀ ਦੀ ਵਾਰ ਪਚਵੰਜਾ ਉਹ ਚੱਲਦਾ ਹੈ, ਤੇ ਉਹਦੇ ਤੇ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਬਾਹਰ ਦਾ ਬਾਹਰੋਂ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਦਾ ਬੜਾ ਉਪਰਾਲਾ ਹੈ, ਤੇ ਇਸੇ ਕਰਕੇ ਸੰਗਤ ਵੱਧ ਚੜ੍ਹ ਕੇ ਜੁੜੋ। ਜੇ ਕੋਈ ਸੇਵਾ ਕਰਨੀ ਚਾਹੁੰਦਾ, ਕਿਸੇ ਦੀ ਭਾਵਨਾ ਹੁੰਦੀ ਹੈ, ਉਹ ਆਪਣੇ ਗਰੁੱਪ ਦੇ ਵਿੱਚ ਜੁੜ ਸਕਦਾ ਹੈ। ਤੇ ਜਦੋਂ ਆਪਾਂ ਥੋੜਾ ਥੋੜਾ ਦਸਵੰਧ ਕੱਢਦੇ ਹਾਂ, ਉਹ ਲੇਖੇ ਦੇ ਵਿੱਚ ਲੱਗ ਜਾਂਦਾ ਹੈ। ਇਸੇ ਕਰਕੇ ਦਸਵੰਧ ਕੱਢਿਆ ਕਰੋ, ਸਤਿਗੁਰੂ ਜੀ ਲੇਖੇ ਵਿੱਚ ਲਾਉਣ, ਚੜ੍ਹਦੀਆਂ ਕਲਾ ਬਖਸ਼ਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣ। ਤੇ ਆਪਾਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਆਪਾਂ ਨੇ ਵਿਦਿਆਲਾ ਬਣਾਉਣਾ ਹੈ, ਗੁਰਮਤਿ ਵਿਦਿਆਲਾ, ਤੇ ਜਿਹਦੇ ਚ ਬੱਚੇ ਵੱਧ ਚੜ੍ਹ ਕੇ ਜੁੜੋ। ਉਹ ਲੈ ਉਧਰ ਸੂਟ ਦੇ ਦਿਓ ਇੱਕ, ਹਾਂਜੀ। ਤੇ ਗੁਰਮਤਿ ਵਿਦਿਆਲੇ ਦੇ ਵਿੱਚ ਜਦੋਂ ਜੁੜੋ, ਆਪਾਂ ਮਾਤਾ ਸਾਹਿਬ ਕੌਰ ਜੀਆਂ ਦੇ ਨਾਂ ਤੇ ਵਿਦਿਆਲਾ ਬਣਾਉਣਾ, ਜੋ ਦੇਸਾਂ ਵਿਦੇਸਾਂ ਦੇ ਵਿੱਚ ਤੁਹਾਡੇ ਨਗਰ ਦੀ ਚੜ੍ਹਦੀ ਕਲਾ ਹੋ ਜਾਣੀ ਹੈ। ਤੇ ਤੁਹਾਡੇ ਨਗਰ ਦਾ ਨਾਂ ਪਹਿਲਾਂ ਵੀ ਦੇਸਾਂ ਵਿਦੇਸਾਂ ਦੇ ਵਿੱਚ ਦੁਨੀਆ ਜਾਣਦੀ ਸੀ, ਤੇ ਅੱਜ ਵੀ ਦੇਸਾਂ ਵਿਦੇਸਾਂ ਦੇ ਵਿੱਚ ਤੁਹਾਡੇ ਨਗਰ ਨੂੰ ਦੂਰ ਤੱਕ ਪਤਾ ਲੱਗ ਜਾਣਾ ਕਿ ਪਿੰਡ ਗੁੰਮਟੀ ਦੇ ਵਿੱਚ ਇਹ ਸਮਾਗਮ ਹੋ ਰਿਹਾ। ਤੇ ਇਸੇ ਕਰਕੇ ਵੱਧ ਚੜ੍ਹ ਕੇ ਜੁੜਿਆ ਕਰੋ। ਵੀਡੀਓ ਜਿਹੜੀ ਪੈਂਦੀ ਹੈ ਨੈੱਟ ਤੇ, ਉਹਨੂੰ ਸ਼ੇਅਰ ਕਰਿਆ ਕਰੋ, ਅੱਗੇ ਦੇ ਅੱਗੇ ਜਾਂਦੀ ਹੈ ਤੇ ਦੇਸਾਂ ਵਿਦੇਸਾਂ ਤੱਕ ਪਤਾ ਲੱਗਦਾ ਵੀ ਗੁੰਮਟੀ ਦੇ ਵਿੱਚ ਨਗਰ ਪੰਚਾਇਤ ਵੱਲੋਂ, ਨਗਰ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਬੱਚਿਆਂ ਨੂੰ ਜੋੜਿਆ ਜਾ ਰਿਹਾ, ਗੁਰਬਾਣੀ ਨਾਲ ਜੋੜਿਆ ਜਾ ਰਿਹਾ, ਗੁਰਮਤਿ ਦੇ ਨਾਲ ਜੋੜਿਆ ਜਾ ਰਿਹਾ। ਕੋਸ਼ਿਸ਼ ਕਰਿਆ ਕਰੋ, ਯਤਨ ਕਰਿਆ ਕਰੋ। ਸੋ ਇਹਨਾਂ ਦੋਨਾਂ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇਖ ਲਿਓ ਇਹਨਾਂ ਚੈਨਲਾਂ ਤੇ। ਤੇ ਦਾਸ ਦਾ ਚੈਨਲ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਚੰਡੀ ਦੀ ਵਾਰ ਦੇ ਨਾਂ ਤੇ ਚੱਲਦੇ ਨੇ। ਫੇਸਬੁੱਕ ਦਾ ਵੀ ਪੇਜ ਹੈ, ਉਹ ਵੀ ਚੰਡੀ ਦੀ ਵਾਰ ਦੇ ਨਾਂ ਤੇ ਹੈ, ਤੇ YouTube ਦਾ ਚੈਨਲ ਵੀ ਹੈ, ਉਹ ਵੀ ਚੰਡੀ ਦੀ ਵਾਰ ਪਚਵੰਜਾ, ਕਿਉਂਕਿ ਪਚਵੰਜਾ ਪੌੜੀਆਂ ਨੇ ਚੰਡੀ ਦੀ ਵਾਰ ਦੀਆਂ। ਤੇ ਇਸੇ ਕਰਕੇ ਚੰਡੀ ਦੀਆਂ ਜੋ ਪਚਵੰਜਾ ਪੌੜੀਆਂ ਨੇ, ਉਹ ਪਚਵੰਜਾ ਚੈਨਲ ਆਪਣਾ ਬਣਿਆ ਹੋਇਆ, ਬੜੀ ਸੰਗਤ ਜੁੜੀ ਹੋਈ ਹੈ। ਜੋ ਦਾਸ ਦਾ ਗਰੁੱਪ ਬਣਿਆ ਹੋਇਆ ਉਹਦਾ WhatsApp ਦਾ, ਉਹ ਵੀ ਚੰਡੀ ਦੀ ਵਾਰ ਹੈ। ਉਹਦੇ ਦੇ ਵਿੱਚ ਵੀ ਬੜੀਆਂ ਦੇਸਾਂ ਵਿਦੇਸਾਂ ਦੇ ਵਿੱਚੋਂ, ਦੂਰ ਦਰਾਡੇ ਤੋਂ, ਆਪਣੇ ਨਗਰ ਚੋਂ ਵੀ ਕੁਝ ਸਰੀਰ ਜੁੜੇ ਹੋਏ ਹਨ, ਤੇ ਕੁਝ ਲਿਫਟ ਮਾਰ ਜਾਂਦੇ ਨੇ। ਜਦੋਂ ਸੇਵਾ ਦੀ ਗੱਲ ਚੱਲਦੀ ਹੈ, ਉਹ ਫਿਰ ਛੇਤੀ ਭੱਜ ਵੀ ਜਾਂਦੇ ਨੇ। ਨਗਰ ਦੇ ਵਿੱਚੋਂ ਵੀ ਕਈ ਸਰੀਰ ਲਿਫਟ ਮਾਰ ਗਏ, ਕਿਉਂਕਿ ਜਦੋਂ ਸੇਵਾ ਦੀ ਗੱਲ ਹੁੰਦੀ ਉਹਨਾਂ ਨੇ ਲਿਫਟ ਕਰ ਦਿੰਦਾ ਹੁੰਦੇ ਆ।
ਤੇ ਇਸੇ ਗੱਲ ਕਰਕੇ ਸੇਵਾ ਵੱਧ ਚੜ੍ਹ ਕੇ ਪਾਇਆ ਕਰੋ, ਸਹਿਯੋਗ ਦਿਆ ਕਰੋ। ਦੂਰ ਦਰਾਡੇ ਤੱਕ ਸਾਡੇ ਨਗਰ ਦੀ ਚੜ੍ਹਦੀ ਕਲਾ ਹੁੰਦੀ ਹੈ, ਤੁਹਾਡਾ ਨਗਰ ਦੀ ਚੜ੍ਹਦੀ ਕਲਾ ਹੋਣੀ ਹੈ, ਸਾਡਾ ਤਾਂ ਇੱਕ ਉਪਰਾਲਾ ਹੀ ਹੈ ਭਾਈ। ਸੋ ਬੇਨਤੀ ਨੂੰ ਪ੍ਰਵਾਨ ਕਰਨਾ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਗਰੁੱਪ ਵਾਲਿਆਂ ਦਾ ਧੰਨਵਾਦ, ਨਗਰ ਪੰਚਾਇਤ ਦਾ ਧੰਨਵਾਦ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਧੰਨਵਾਦ, Lotay Tv ਚੈਨਲ ਦਾ ਧੰਨਵਾਦ ਤੇ ਜੀ ਅਨਹਦ ਜੀ ਅਨਹਦ ਚੈਨਲ ਦਾ ਧੰਨਵਾਦ, ਜਿਨ੍ਹਾਂ ਨੇ ਸਮੇਂ ਤੇ ਪਹੁੰਚ ਕੇ ਵੀਡੀਓ ਬਣਾਈ, ਉਹਨਾਂ ਦਾ ਦਾਸ ਵੱਲੋਂ ਤਹਿ ਦਿਲੋਂ ਧੰਨਵਾਦ। ਗ੍ਰੰਥੀ ਸਿੰਘਾਂ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ ਜਿਨ੍ਹਾਂ ਨੇ ਸੇਵਾ ਕੀਤੀ, ਗ੍ਰੰਥੀ ਸਿੰਘਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਦਰਗਾਹੀ ਬਾਣੀ ਸੁਣਾਈ। ਸੋ ਇਤਨੀਆਂ ਕੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।